ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਤੂੰ ਜੋਤ ਸਰੂਪ ਹੈ। ਚੰਚਲ ਮਨ ਦੇ ਵੇਦਾਂ ਨੇ ਚਾਰ ਹਿੱਸੇ ਕੀਤੇ ਹਨ। ਗੁਰਬਾਣੀ ਵਿੱਚ ਆਤਮਾ ਨੂੰ ਵੀ ਮਨ ਦਾ ਹਿੱਸਾ ਹੀ ਮੰਨਿਆ ਹੈ। ਮਨੁਆ, ਬੁੱਧੀ, ਅਹੰਕਾਰ, ਹਿਰਦਾ, ਆਤਮਾ। ਉਪਨਿਸ਼ਦਾਂ ਵਿੱਚ ਆਤਮਾ ਨੂੰ ਨਿਰਮਲ ਕਰਕੇ ਲਿਖਿਆ ਹੈ, ਇਹ ਪਰਮਾਤਮਾ ਦੀ ਅੰਸ਼ ਹੈ ਅਤੇ ਸਾਫ਼ ਪਿਓਰ ਹੈ। ਪਰ ਗੁਰਬਾਣੀ ਵਿੱਚ ਆਤਮਾ ਨੂੰ, ਹੰਸ ਨੂੰ ਵੀ ਮੈਲਾ ਦੱਸਿਆ ਹੈ। ਲਿਬੜੇ ਹੋਏ ਮਨ ਨਾਲ ਲੱਗ ਕੇ ਇਹ ਵੀ ਮੈਲੀ ਹੋ ਜਾਂਦੀ ਹੈ। ਗੁਰਵਾਕ ਹੈ, ਮੈਲੀ ਕਾਇਆ ਹੰਸ ਸਮੇਤ। ਮਨ ਦਾ ਇੱਕ ਹੋਰ ਹਿੱਸਾ ਵੀ ਹੈ, ਪਰ ਉਹ ਸੰਸਾਰ ਖਾਤਰ ਨਹੀਂ ਹੈ। ਉਹ ਕੇਵਲ ਤੁਰੀਆ ਅਵਸਥਾ ਵਾਲੇ ਮਹਾਂਪੁਰਸ਼ਾਂ ਲਈ ਹੈ। ਉਹ ਹੈ ਪਿਓਰ ਕੌਂਸ਼ੀਅਸਨੈਸ। ਜਦੋਂ ਗੁਰੂ ਅਰਪਣ ਹੋ ਕੇ ਮਨ ਸਾਫ਼ ਅਤੇ ਨਿਰਮਲ ਹੋ ਜਾਂਦਾ ਹੈ ਤੇ ਗੁਰੂ ਇਸ ਮਨ ਨੂੰ ਦਿਵ ਬਣਾ ਦਿੰਦਾ ਹੈ, ਤਾਂ ਇਹ ਆਪਣੀ ਸ਼੍ਰੋਮਣੀ ਹਾਲਤ ਜਿਸ ਵਿੱਚੋਂ ਨਿਕਲ ਕੇ ਆਇਆ ਹੈ ਹੀ ਬਣ ਜਾਂਦਾ ਹੈ। ਇਹ ਅੰਮ੍ਰਿਤਮਈ ਹੋ ਕੇ ਜੀਵਨ ਮ੍ਰਿਤਕ ਬਣ ਜਾਂਦਾ ਹੈ। ਇਹ ਪੂਰੀ ਜਾਗਰਤ ਅਵਸਥਾ ਹੈ। ਇਹ ਆਪਣੇ ਹੱਥ ਵੱਸ ਨਹੀਂ। ਇਸੇ ਲਈ ਸੰਸਾਰੀ ਦਾ ਮਨ ਇਸ ਅਵਸਥਾ ਵਿੱਚ ਨਹੀਂ ਅੱਪੜ ਸਕਦਾ। ਪੱਛਮੀ ਚਿੰਤਕਾਂ ਜਿਵੇਂ ਫਰਾਇਡ, ਕਾਰਲ ਜੁੰਗ, ਸ਼ਾਪਨਹਾਵਰ, ਵਿਲਸਨ, ਨੀਟਸ਼ੇ, ਸਪੀਨੋਜ਼ਾ, ਹੀਗਲ ਆਦਿ ਨੇ ਮਨ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਹੈ। ਇਹ ਵੰਡ ਪਦਾਰਥਕ, ਫਿਜ਼ੀਕਲ ਹੈ। ਮਨ ਦਾ 10% ਹਿੱਸਾ ਜਾਗਦਾ ਹੈ, 80% ਅਚੇਤ ਅਤੇ ਸੁੱਤਾ ਪਿਆ ਹੈ, ਬਾਕੀ 10% ਅਰਧ ਚੇਤਨ ਅਵਸਥਾ ਵਿੱਚ ਹੈ। ਫਰਾਇਡ ਨੇ ਮਨ ਦੀ ਤੁਲਨਾ ਆਈਸਬਰਗ, ਬਰਫ਼ ਦੇ ਪਹਾੜ ਨਾਲ ਕੀਤੀ ਹੈ। ਜਦੋਂ ਕੋਈ ਬਰਫ਼ ਦਾ ਵੱਡਾ ਟੁਕੜਾ ਪਿਘਲ ਕੇ ਸਮੁੰਦਰ ਵਿੱਚ ਤੈਰਨ ਲੱਗਦਾ ਹੈ ਤਾਂ ਕੇਵਲ 10% ਨੰਗਾ ਰਹਿੰਦਾ ਹੈ, 10% ਕਦੀ ਡੁੱਬਦਾ ਤੇ ਕਦੀ ਤੈਰਦਾ ਹੈ, 80% ਪਾਣੀ ਵਿੱਚ ਡੁੱਬਿਆ ਰਹਿੰਦਾ ਹੈ। ਵਿਦਵਾਨ ਦੱਸਦੇ ਹਨ ਕਿ ਸੁਚੇਤ ਮਨ ਸਾਡੇ ਦਿਮਾਗ ਦੇ ਮੂਹਰਲੇ ਹਿੱਸੇ ਜੋ ਜੂੜੇ ਹੇਠ ਹੁੰਦਾ ਹੈ, ਜਿਸ ਨੂੰ ਸੈਰੀਬਰਮ ਆਖਿਆ ਜਾਂਦਾ ਹੈ, ਤੇ ਇਸ ਦਾ ਵੀ ਇੱਕ ਖਾਸ ਹਿੱਸਾ ਮੋਟਰ ਕੋਰਟੈਕਸ ਕਹਿਲਾਉਂਦਾ ਹੈ, ਦੁਆਰਾ ਸੰਚਾਲਿਤ ਕੀਤਾ ਜਾਂਦਾ ਹੈ। ਇਹ ਸਾਰੀ ਮੈਂਟਲ ਐਕਟੀਵਿਟੀ ਲਈ ਜ਼ਿੰਮੇਵਾਰ ਹੈ। ਸੋਚਾਂ, ਭੰਨਾਂ, ਘੜਤਾਂ, ਯਾਦਾਸ਼ਤ, ਖਿਆਲ ਆਦਿ ਸਭ ਇਸੇ ਹਿੱਸੇ ਵਿੱਚ ਹੁੰਦੇ ਹਨ। ਵਿਲ ਅਤੇ ਜੱਜਮੈਂਟ ਵੀ ਇਹੀ ਕਰਦਾ ਹੈ। 10% ਅਰਧ ਚੇਤਨ ਮਨ ਦਿਮਾਗ ਦੇ ਪਿਛਲੇ ਹਿੱਸੇ ਮੈਡੂਲਾ ਓਬਲੋਂਗਾਟਾ ਦੁਆਰਾ ਕੰਟਰੋਲ ਹੁੰਦਾ ਹੈ। 80% ਮਨ ਸੁੱਤਾ ਪਿਆ ਹੈ, ਅਣਦਿਸਦੇ ਸੰਸਾਰ ਦੀ ਤਰ੍ਹਾਂ। ਪਦਾਰਥਕ ਚਿੰਤਕਾਂ ਕੋਲ ਇਹ ਗਿਆਨ ਨਹੀਂ ਹੈ ਕਿ ਕਿਵੇਂ ਇਹ ਮਨ ਪੂਰਾ ਜਾਗਰਤ ਹੋ ਕੇ ਚੌਥੇ ਪਦ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਇਸ ਨੂੰ ਕੇਵਲ ਭਗਤ ਹੀ ਮਹਿਸੂਸ ਕਰ ਸਕਦਾ ਹੈ। ਇਹ ਅਵਸਥਾ ਜਾਣਨ ਦੀ ਨਹੀਂ, ਇਸ ਨੂੰ ਤਾਂ ਕਮਾ ਕੇ, ਅਨੁਭਵ ਕਰਕੇ ਹੀ ਮਹਿਸੂਸ ਕੀਤਾ ਜਾ ਸਕਦਾ ਹੈ।
ਇਹ ਗਿਆਨ ਨਹੀਂ ਹੈ, ਇਹ ਤਾਂ ਗੁਰੂ ਵੱਲੋਂ ਬਖਸ਼ਿਆ ਵਿਵੇਕ ਗਿਆਨ ਹੈ। ਮੰਡੂਕਿਆ ਉਪਨਿਸ਼ਦ ਵਿੱਚ ਮਨ ਦੀਆਂ ਤਿੰਨ ਅਵਸਥਾਵਾਂ ਦਾ ਜ਼ਿਕਰ ਹੈ: ਪੂਰੀ ਗੂੜ੍ਹੀ ਨੀਂਦ, ਸੁਪਨਾ, ਜਾਗਰਤ। ਇਹ ਚੌਥੀ ਤੁਰੀਆ, ਸੁਪਰ ਕੌਨਸ਼ੀਅਸਨੈਸ, ਕੇਵਲ ਭਗਤਾਂ ਦੇ ਹਿੱਸੇ ਆਉਂਦੀ ਹੈ। ਰੱਬ ਨੂੰ ਪਾਉਣੇ ਦਾ ਰਸਤਾ ਗਿਆਨ ਨਹੀਂ ਹੈ, ਬਲਕਿ ਸ਼ਰਧਾ ਤੇ ਵਿਵੇਕ ਹੈ। ਕੇਨਾ ਉਪਨਿਸ਼ਦ ਅਨੁਸਾਰ, "The way to God is faith, not knowledge." ਆਵਾਜ਼ ਚਾਰ ਕਿਸਮਾਂ ਦੀ ਹੈ। ਨੰਬਰ 1 ਪਰਾ, ਨੰਬਰ 2 ਪਸਯੰਤੀ, ਨੰਬਰ 3 ਮੱਧਮਾ, ਨੰਬਰ 4 ਬੈਖਰੀ। ਜਦੋਂ ਆਵਾਜ਼ ਦਾ ਖਿਆਲ ਦਿਮਾਗ ਵਿੱਚ ਉਤਪੰਨ ਹੁੰਦਾ ਹੈ, ਉਸ ਨੂੰ ਪਰਾ ਕਿਹਾ ਜਾਂਦਾ ਹੈ। ਜਦੋਂ ਖਿਆਲ ਨੂੰ ਘੰਡੀ 'ਚ ਅੱਖਰ ਮਿਲਦੇ ਹਨ, ਉਸ ਨੂੰ ਪਸਯੰਤੀ ਕਿਹਾ ਜਾਂਦਾ ਹੈ। ਜਦੋਂ ਬੰਦ ਬੁੱਲ੍ਹ ਹਿਲਦੇ ਹਨ, ਉਸ ਨੂੰ ਮੱਧਮਾ ਕਿਹਾ ਜਾਂਦਾ ਹੈ। ਉਸ ਨੂੰ ਉਪਾਂਸੂ ਜਾਪ ਵੀ ਕਹਿੰਦੇ ਹਨ। ਜੋ ਬੋਲ ਕੇ ਜਿਹਵਾ ਬਾਹਰ ਕੱਢਦੀ ਹੈ, ਉਹ ਬੈਖਰੀ ਹੈ। ਸਾਡਾ ਪੁਰਾਣਾ ਫਲਸਫਾ ਪਰਾ ਨੂੰ ਧੁਨੀ ਨਾਵਲ ਵਿੱਚ ਮੰਨਦਾ ਹੈ, ਪਰ ਇਹ ਠੀਕ ਨਹੀਂ। ਆਵਾਜ਼ ਦਾ ਖਿਆਲ ਦਿਮਾਗ ਵਿੱਚ ਪੈਦਾ ਹੁੰਦਾ ਹੈ ਤੇ ਹਵਾ ਨਾਲ ਆਵਾਜ਼ ਬਣਦੀ ਹੈ। ਧੁਨੀ ਵਿੱਚ ਹਵਾ ਕੋਈ ਨਹੀਂ। ਹਵਾ ਕੇਵਲ ਮੂੰਹ ਨੱਕ ਰਾਹੀਂ ਫੇਫੜਿਆਂ ਵਿੱਚ ਜਾ ਕੇ ਬਾਹਰ ਮੂੰਹ ਨੱਕ ਰਾਹੀਂ ਆ ਜਾਂਦੀ ਹੈ। ਧੁਨੀ ਦਾ ਹਵਾ ਨਾਲ ਨੇੜੇ ਦਾ ਵੀ ਵਾਸਤਾ ਨਹੀਂ ਹੈ। ਅਪਾਨ ਵਾਯੂ, ਅੰਤੜੀਆਂ ਦੀ ਗੈਸ ਜੋ ਕਿ ਗੁੱਦਾ ਰਾਹੀਂ ਬਾਹਰ ਕੱਢ ਦਿੱਤੀ ਜਾਂਦੀ ਹੈ। ਸ਼ਾਇਦ ਸਾਡੇ ਵੱਡੇ ਵਡੇਰੇ ਧੁਨੀ ਨੂੰ ਸਰੀਰ ਦਾ ਮਰਕਜ਼ ਸਮਝਦੇ ਸਨ। ਫਿਜ਼ੀਕਲ ਮਰਕਜ਼ ਤਾਂ ਹੈ, ਪਰ ਮਾਨਸਿਕ ਗਤੀਵਿਧੀਆਂ ਧੁਨੀ ਵਿੱਚ ਕੋਈ ਨਹੀਂ ਹੁੰਦੀਆਂ। ਕੋਈ ਅਭਿਆਸੀ ਪੁਰਸ਼ ਇਸ ਨੂੰ ਹੋਰ ਖੋਲ੍ਹੇ ਤਾਂ ਚਰਨ ਬੰਦਨਾ ਕਰਾਂਗਾ। ਦਾਸ ਨੇ ਅਨੁਭਵ ਵਿੱਚ ਜੋ ਆਇਆ ਲਿਖ ਦਿੱਤਾ ਹੈ, ਕੋਈ ਸੁਪਰੀਮ ਜਾਂ ਪਰਫੈਕਟ ਹੋਣ ਦਾ ਦਾਅਵਾ ਨਹੀਂ ਹੈ। ਵਿਦਵਾਨਾਂ ਦੇ ਦਿਮਾਗੀ ਸੰਸਾਰ ਵਿੱਚ ਇਹ ਚੀਜ਼ ਵਸਣੀ ਔਖੀ ਹੈ। ਇਹ ਅਨੁਭਵ ਦੀ ਗੱਲ ਹੈ। ਟਿੱਪਣੀ ਜੇ ਹੋਵੇ ਤਾਂ ਭਗਤ ਹੀ ਕਰਨ। ਗੁਰਬਾਣੀ ਵਿੱਚ ਅੱਠੇ ਪਹਿਰ ਹਰ ਸਾਹ ਨਾਲ ਨਾਮ ਜਪਣ ਦੀ ਬਾਤ ਕਹੀ ਹੈ। ਇਹ ਅਲੋਕਾਰੀ ਗੱਲ ਨਹੀਂ ਹੈ। ਇਹ ਠੀਕ ਹੈ ਕਿ ਮਨੁੱਖ ਨੇ ਕੰਮਕਾਰ ਵੀ ਕਰਨੇ ਹਨ, ਵਾਰਤਾਲਾਪ ਵੀ ਕਰਨੀ ਹੁੰਦੀ ਹੈ, ਫਿਰ ਕਿਵੇਂ ਅੱਠੇ ਪਹਿਰ ਨਾਮ ਜਪੇ? ਸੌਣਾ ਵੀ ਹੁੰਦਾ ਹੈ। ਬਾਣੀਕਾਰਾਂ ਦਾ ਹਰ ਇੱਕ ਵਚਨ ਅਟਲ ਸਚਾਈ ਹੈ। ਹਾਂ, ਹੋ ਸਕਦਾ ਹੈ ਕਿ ਸਾਡੀ ਸਮਝ ਵਿੱਚ ਬੈਠੇ ਕਿ ਨਾ ਬੈਠੇ। ਜਦੋਂ ਸਾਡਾ ਜਾਗਰਤ ਮਨ, ਕੌਨਸ਼ੀਅਸ ਮਨ, ਕਿਸੇ ਖਿਆਲ ਤੇ ਮਿਹਨਤ ਕਰਦਾ ਹੈ, ਦਲੀਲ ਲੌਜਿਕ ਨਾਲ ਸਮਝ ਕੇ ਕਿਸੇ ਵਿਸ਼ੇ ਨੂੰ ਪੱਕਾ ਅਪਣਾ ਲੈਂਦਾ ਹੈ, ਤਾਂ ਇਹ ਅਰਧ ਚੇਤਨ ਮਨ ਵਿੱਚ ਉਤਰ ਜਾਂਦਾ ਹੈ। ਅਰਧ ਚੇਤਨ ਮਨ, ਚਿੰਤਕ ਦੱਸਦੇ ਹਨ ਕਿ ਦਲੀਲ ਨਾਲ ਨਹੀਂ, ਸਗੋਂ ਬਾਰ-ਬਾਰ ਦੀ ਰੈਸੀਟੇਸ਼ਨ ਨਾਲ ਸਮਝਦਾ ਹੈ। ਇਸੇ ਕਰਕੇ ਹਰ ਪਲ ਗੁਰੂ ਨੂੰ ਜਪਣਾ ਹੈ, ਗੁਰਬਾਣੀ ਪੜ੍ਹਨੀ ਸੁਣਨੀ ਹੈ, ਤਾਂ ਕਿ ਅਚੇਤ ਮਨ ਵਿੱਚ ਬੈਠ ਜਾਵੇ। ਇਹ ਅਰਧ ਚੇਤਨ ਮੈਡੂਲਾ ਨਾਲ ਸੰਚਾਲਿਤ ਹੈ। ਮੈਡੀਕਲ ਸਾਇੰਸ ਵਾਲੇ ਜਾਣਦੇ ਹਨ ਕਿ ਦਿਲ ਦੀ ਧੜਕਣ, ਸਾਹ ਆਉਣਾ, ਇਹ ਹਰ ਵਕਤ ਸੌਣ ਸਮੇਂ ਵੀ ਮੈਡੂਲਾ ਦੁਆਰਾ ਸੰਚਾਲਿਤ ਹਨ।
ਇਸੇ ਤਰ੍ਹਾਂ ਨਾਮ ਹਰ ਵਕਤ ਭਗਤਾਂ ਦੇ ਸੌਣ ਸਮੇਂ ਵੀ ਚੱਲਦਾ ਰਹਿੰਦਾ ਹੈ। ਇਹ ਗੁਰੂ ਬਖਸ਼ਿਸ਼ ਹੁੰਦੀ ਹੈ। ਹਰ ਬੰਦਾ ਇਸ ਤਰ੍ਹਾਂ ਨਹੀਂ ਕਰ ਸਕਦਾ। ਕਦੀ-ਕਦੀ ਅਰਧ ਚੇਤਨ ਤੋਂ ਇਹੀ ਜਪ ਚੇਤਨ ਮਨ ਵਿੱਚ ਆ ਜਾਂਦਾ ਹੈ। ਅਸੀਂ ਭੁੱਲੇ ਹੋਏ ਫਿਰ ਜਾਪ ਕਰਨ ਲੱਗ ਪੈਂਦੇ ਹਾਂ, ਕਿਉਂਕਿ ਅਰਧ ਚੇਤਨ ਵਿੱਚ ਤਾਂ ਪਹਿਲਾਂ ਹੀ ਚੱਲਦਾ ਹੁੰਦਾ ਹੈ। ਇਸ ਨੂੰ ਹੀ ਅਜਪਾ ਜਾਪ ਕਿਹਾ ਜਾਂਦਾ ਹੈ। ਅਜਪਾ ਬਿਨਾਂ ਜਿਹਬਾ ਤੋਂ ਅਰਧ ਚੇਤਨ ਮਨ ਵਿੱਚ ਹੁੰਦਾ ਹੈ ਤੇ ਜਾਗਰਤ ਮਨ ਵਿੱਚ ਆ ਕੇ ਜਿਹਬਾ ਤੋਂ, ਅਜਪਾ ਤੋਂ ਜਾਪ ਬਣ ਜਾਂਦਾ ਹੈ। ਚੇਤੇ ਰਹੇ ਕਿ ਇਹ ਦਿਲ ਦੀ ਧੜਕਣ, ਸਾਹ ਦਾ ਆਉਣਾ, ਅਜਪਾ ਸਭ ਇਨਵੋਲੰਟਰੀ ਗਤੀਵਿਧੀਆਂ ਹਨ ਜੋ ਕਿ ਅਰਧ ਚੇਤਨ ਮਨ ਨਾਲ ਹੁੰਦੀਆਂ ਹਨ। ਵੋਲੰਟਰੀ ਗਤੀਵਿਧੀਆਂ ਸਭ ਜਾਗਰਤ ਮਨ ਕਰਦਾ ਹੈ। 80% ਸੁੱਤੇ ਮਨ ਵਿੱਚ ਸਬਲੀਮੀਨਲ ਖਿਆਲ ਭਰੇ ਪਏ ਹਨ। ਪਿਛਲੇ ਜਨਮਾਂ ਦੇ ਸੰਸਕਾਰ ਭਰੇ ਹਨ। ਦੱਬੀਆਂ ਖਾਹਿਸ਼ਾਂ, ਆਦਤਾਂ, ਡਰ, ਫੋਬੀਆਜ਼, ਪਰਸੈਪਸ਼ਨਸ, ਧਾਰਨਾਵਾਂ ਨਾਲ ਇਹ ਹਿੱਸਾ ਭਰਿਆ ਪਿਆ ਹੈ। ਸਾਡੇ ਮਨ ਨੇ ਆਪਣੀ ਸੁਵਿਧਾ ਲਈ ਇਹ ਖਿਆਲ ਦਬਾ ਕੇ ਰੱਖੇ ਹਨ ਤਾਂ ਕਿ ਇਹ ਸਾਨੂੰ ਬੇਚੈਨੀ ਦਾ ਕਾਰਨ ਨਾ ਬਣਨ। ਇਹ 80% ਸੁੱਤੇ ਮਨ ਦਾ ਸਾਡੇ ਵਿਵਹਾਰ, ਬਿਹੇਵੀਅਰ ਤੇ ਅਸਿੱਧਾ ਅਸਰ ਹੈ। ਇੱਥੇ ਹੀ ਕਾਮ ਅਤੇ ਅਗਰੈਸਿਵ ਹੋਣ ਵਾਲੀਆਂ ਬੇਸਿਕ ਇੰਸਟਿੰਕਟਸ ਰਹਿੰਦੀਆਂ ਹਨ ਜੋ ਕਿ ਬਾਇਓਲੋਜੀਕਲ ਹਨ। ਵਿਲਸਨ ਨੇ ਫਰਾਇਡ ਦੁਆਰਾ ਦਿੱਤੀ ਥਿਊਰੀ ਕਿ ਇਹ ਸਭ ਰਿਪਰੈਸ਼ਨ ਕਰਕੇ ਹੈ ਦੇ ਖਿਆਲ ਨੂੰ ਪਲਟ ਦਿੱਤਾ। ਉਸ ਦਾ ਕਹਿਣਾ ਹੈ ਕਿ ਇਹ ਐਫੀਸ਼ੀਐਂਸੀ ਦੇ ਕਾਰਨ ਹੈ। ਜੋ ਸਾਡੀ ਲੋੜ ਹੁੰਦੀ ਹੈ ਉਹੀ ਮਨ ਕਰਦਾ ਹੈ। ਇਸੇ ਸੁੱਤੇ ਮਨ ਚੋਂ ਕਦੀ-ਕਦੀ ਮਾਰੂ ਖਿਆਲ ਉਤਪੰਨ ਹੋ ਜਾਂਦੇ ਹਨ, ਜਿਨ੍ਹਾਂ ਨੂੰ ਜਾਗਰਤ ਮਨ ਅਤੇ ਅਰਧ ਚੇਤਨ ਮਨ ਸਹੀ ਦਿਸ਼ਾ ਦੇ ਕੇ ਕੰਟਰੋਲ ਕਰ ਲੈਂਦਾ ਹੈ। ਜਾਗਰਤ ਕੌਂਸ਼ੀਅਸ ਵਿੱਚ ਜਪ ਕੰਟੀਨਿਊਅਲ ਹੈ, ਅਰਧ ਚੇਤਨ ਸਬਕੌਂਸ਼ੀਅਸ ਵਿੱਚ ਜਪ ਕੰਟੀਨਿਊਅਸ ਹੈ। ਦੁਨਿਆਵੀ ਮਨ ਬੜਾ ਖੁੱਟਹਰ ਤੇ ਵਿਗੜਿਆ ਹੁੰਦਾ ਹੈ, ਪਰ ਇਹੀ ਮਨ ਗੁਰੂ ਅਰਪਣ ਹੋ ਕੇ ਗੁਰੂ ਰੱਬ ਵਿੱਚ ਹੀ ਸਮਾ ਜਾਂਦਾ ਹੈ। ਗੁਰਵਾਕ ਹੈ, ਕਹੋ ਕਬੀਰ ਜੋ ਜਾਣੇ ਭਿਓ, ਮਨ ਮਧਸੂਦਨ ਤ੍ਰਿਭੁਵਨ ਦਿਓ। ਹੋਰ ਹੁਕਮ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸੇ ਲਈ ਮਨ ਰੱਬ ਦਾ ਰੂਪ ਹੈ। ਇਸ ਕੋਲ ਇੱਕ ਆਪਸ਼ਨ ਹੈ, ਚੁਆਇਸ ਹੈ ਕਿ ਤ੍ਰੈਗੁਣੀ ਤੋਂ ਰੂਹਾਨੀ ਨੂਰਾਨੀ ਬਣ ਸਕਦਾ ਹੈ। ਪੇਟ ਵਿੱਚ ਬੱਚੇ ਦਾ ਮਨ ਸਨਾਤਨ ਹੁੰਦਾ ਹੈ, ਰੱਬ ਨਾਲ ਜੁੜਿਆ ਹੁੰਦਾ ਹੈ, ਸਾਫ਼ ਹੁੰਦਾ ਹੈ। ਬਾਹਰ ਆ ਕੇ ਮਾਇਆ ਆਪਣਾ ਪ੍ਰਭਾਵ ਪਾ ਕੇ ਇਸ ਨੂੰ ਤਿਕੜਮ ਸਿਖਾਲ ਦਿੰਦੀ ਹੈ। ਇਸ ਮਨ ਨੂੰ ਉਸੇ ਹਾਲਤ ਵਰਗਾ ਬਣਾਉਣਾ ਹੁੰਦਾ ਹੈ। ਉਸ ਹਾਲਤ ਨੂੰ ਸਹਿਜ ਕਿਹਾ ਜਾਂਦਾ ਹੈ। ਇਹ ਗੁਰੂ ਦੇ ਮਿਲਣ ਤੋਂ ਬਾਅਦ ਸੰਭਵ ਹੈ। ਕੋਈ ਕਰਮ ਧਰਮ ਇਸ ਅਵਸਥਾ ਨੂੰ ਨਹੀਂ ਬਣਾ ਸਕਦੇ। ਇਹ ਕੇਵਲ ਗੁਰੂ ਅਨਾਇਤ ਹੈ ਤੇ ਰੱਬ ਦੇ ਗੁਣ ਗਾਨ ਨਾਲ ਪ੍ਰਾਪਤ ਹੁੰਦੀ ਹੈ। ਗੁਰਬਾਣੀ ਵਿੱਚ ਮਨ ਨੂੰ ਕਈ ਨਾਵਾਂ ਨਾਲ ਪੁਕਾਰਿਆ ਗਿਆ ਹੈ, ਜਿਵੇਂ ਦਿਲ, ਆਤਮ, ਨਿਜ ਘਰ, ਜੀਉ, ਹੰਸ, ਮਨੁਆ, ਅੰਤਸ਼ਕਰਨ ਆਦਿ। ਮਨੁਆ ਜੋ ਹਰ ਵਕਤ ਬਾਹਰ ਘੁੰਮਦਾ ਹੈ। ਸਿੱਧਾਂ ਨੇ ਗੁਰੂ ਬਾਬੇ ਜੀ ਨੂੰ ਇਹ ਸਵਾਲ ਪੁੱਛਿਆ ਸੀ ਕਿ ਬਾਹਰ ਧੌਣ ਵਾਲਾ ਸੂਰਜੀ ਮਨ ਕਿਵੇਂ ਚੰਦਰਮਾ ਵਿੱਚ ਸਮਾ ਸਕਦਾ ਹੈ? ਕਿਉ ਮੂਲ ਪਛਾਣੇ ਆਤਮ ਜਾਣੇ, ਕਿਉ ਸਸ ਕਰ ਸੂਰਜ ਸਮਾਵੈ? ਜਵਾਬ ਇਹ ਸੀ, ਇਹ ਮਨ ਨਿਹਚਲ ਹਿਰਦੇ ਵਸੀਲੇ, ਗੁਰਮੁਖ ਮੂਲ ਪਛਾਣ ਰਹੇ। ਇਹ ਮਨੁਆ ਹਿਰਦੇ ਵਿੱਚ ਵੜ ਕੇ ਨਿਹਚਲ ਹੁੰਦਾ ਹੈ, ਭਾਵ ਕਿ ਚੰਦਰਮਾ ਦੇ ਘਰ ਵਿੱਚ ਸੂਰਜ ਸਮਾ ਜਾਂਦਾ ਹੈ। ਪਛਾਣ ਮੂਲ ਦੀ ਗੁਰੂ ਨੂੰ ਮਿਲ ਕੇ ਹੁੰਦੀ ਹੈ, ਕੇਵਲ ਦੇਖ ਕੇ ਨਹੀਂ। ਅਗਲਾ ਸਵਾਲ ਸਿੱਧਾਂ ਦਾ ਇਹ ਸੀ ਕਿ ਜਦ ਹਿਰਦਾ ਤੇ ਦੇਹ ਨਹੀਂ ਸੀ ਤਾਂ ਮਨ ਕਿੱਥੇ ਰਹਿੰਦਾ ਸੀ? ਜਵਾਬ ਇਹ ਸੀ, ਹਿਰਦਾ ਦੇਹ ਨਾ ਹੋਤੀ ਊਦੋ, ਤੋ ਮਨ ਸੁੰਨ ਰਹੇ ਬੈਰਾਗੀ। ਜਵਾਬ ਸੀ ਕਿ ਮਨ ਸੁੰਨ ਵਿੱਚ, ਰੱਬ ਵਿੱਚ ਰਹਿੰਦਾ ਸੀ। ਸ਼ਮਸ ਤਬਰੇਜ਼ ਨੇ ਵੀ ਆਪਣੀਆਂ ਪਿਛਲੇ ਜਨਮਾਂ ਦੀਆਂ ਨੌ ਮਾਵਾਂ ਦੇ ਨਾਂ ਲਿਖੇ ਹਨ। ਭਾਸ਼ਾ ਹੈਬਰੂ ਹੈ। ਸ਼ਮਸ ਕਹਿੰਦਾ ਹੈ, ਆਦਮ ਨਾ ਬੂਦੋ ਮਨ ਬੂਦਮ। ਜਦੋਂ ਆਦਮੀ ਨਹੀਂ ਸੀ, ਮਨ ਉਦੋਂ ਵੀ ਸੀ। ਮਨ ਕਦੇ ਮਰਦਾ ਨਹੀਂ। ਮਨ ਚਾਰ ਜਗ੍ਹਾ ਰਹਿੰਦਾ ਹੈ। ਨੰਬਰ 1, ਮਨੁਆ ਹਿਰਦੇ ਤੋਂ ਬਾਹਰ ਭਟਕਦਾ ਰਹਿੰਦਾ ਹੈ। ਨੰਬਰ 2, ਮਨੁਆ ਹਿਰਦੇ 'ਚ ਵੜ ਕੇ ਨਿਹਚਲ ਹੁੰਦਾ ਹੈ। ਨੰਬਰ 3, ਮਨੁਆ ਸੂਖਮ ਸਰੀਰ ਦੇ ਰੂਪ ਵਿੱਚ ਧਰਮਰਾਜ ਤੀਕ ਅਤੇ ਵਾਪਸ ਯਾਤਰਾ ਕਰਦਾ ਹੈ। ਨੰਬਰ 4, ਮਨੁਆ ਹਿਰਦੇ 'ਚ ਵੜ ਕੇ ਆਤਮਾ ਨਾਲ ਮਿਲ ਕੇ ਰੱਬ ਵਿੱਚ, ਸੁੰਨ ਵਿੱਚ ਮਿਲ ਜਾਂਦਾ ਹੈ। ਮਨ ਵਿੱਚ ਤਿੰਨ ਕਿਸਮ ਦਾ ਗਿਆਨ ਹੁੰਦਾ ਹੈ। ਇੰਪੀਰੀਕਲ ਗਿਆਨ, ਇਹ ਸਿਖਾਇਆ ਜਾ ਸਕਦਾ ਹੈ, ਤਜਰਬੇ ਤੇ ਆਧਾਰਿਤ ਹੈ। ਨੰਬਰ 2, ਕਨਸੈਪਚੁਅਲ ਗਿਆਨ, ਇਹ ਐਬਸਟ੍ਰੈਕਟ ਆਈਡੀਆ ਹੁੰਦਾ ਹੈ, ਥਿਊਰੀ ਦੇ ਤੌਰ ਤੇ ਜਾਣਿਆ ਜਾ ਸਕਦਾ ਹੈ। ਨੰਬਰ 3, ਡਿਵਾਈਨ ਜਾਂ ਸਪਿਰਚੁਅਲ ਗਿਆਨ, ਇਹ ਸਿਖਾਇਆ ਪੜ੍ਹਾਇਆ ਨਹੀਂ ਜਾ ਸਕਦਾ। ਇਹ ਕੇਵਲ ਬ੍ਰਹਮ ਦਾ ਗਿਆਨ ਹਿਰਦੇ ਵਿੱਚ ਉਤਰਦਾ ਹੈ। ਇੰਦਰੇ ਇਸ ਨੂੰ ਗ੍ਰਹਿਣ ਨਹੀਂ ਕਰ ਸਕਦੇ। ਇਹ ਪਰਫੈਕਟ ਹੁੰਦਾ ਹੈ, ਇਹ ਮਹਿਸੂਸ ਹੋ ਸਕਦਾ ਹੈ, ਜਾਣਿਆ ਨਹੀਂ ਜਾ ਸਕਦਾ। ਇਹ ਹਾਇਰ ਨੌਲੇਜ ਹੈ। ਕਿਸੇ ਤੇ ਰੱਬ ਬਖਸ਼ਿਸ਼ ਕਰਕੇ, ਗੁਰੂ ਮਿਲਾ ਕੇ ਇਹ ਮਿਲਾਨ ਪ੍ਰਦਾਨ ਕਰਦਾ ਹੈ, ਆਪਣੇ ਵੱਸ ਨਹੀਂ ਹੈ। ਇਹ ਰੂਹਾਨੀ ਜਾਂ ਨੂਰਾਨੀ ਹੈ। ਗਿਆਨ ਦੀਆਂ ਸੱਤ ਸੀਮਾਵਾਂ, ਹਾਲਤਾਂ ਹਨ। ਨੰਬਰ 1, ਮੁਕਤੀ ਦੀ ਇੱਛਾ। ਨੰਬਰ 2, ਵਿਚਾਰ। ਨੰਬਰ 3, ਅਹੰਕਾਰ ਦੇ ਸੰਕਲਪਾਂ ਦਾ ਘਟ ਜਾਣਾ। ਨੰਬਰ 4, ਬ੍ਰਹਮ ਗਿਆਨ ਦੀ ਪ੍ਰਾਪਤੀ। ਨੰਬਰ 5, ਸਿੱਧੀਆਂ ਆਦਿਕ ਤੋਂ ਉਪਰਾਮਤਾ। ਨੰਬਰ 6, ਰੱਬ ਤੋਂ ਬਿਨਾਂ ਹੋਰ ਖਿਆਲ ਮਿਟ ਜਾਣੇ। ਨੰਬਰ 7, ਤੁਰੀਆ ਚੌਥੇ ਪਦ ਦੀ ਪ੍ਰਾਪਤੀ। ਮਨ ਮਾਇਆਵੀ ਗਿਆਨ ਦੇ ਨਾਲ ਨਾਲ ਸਤੋਗੁਣੀ, ਰੂਹਾਨੀ ਤੇ ਆਤਮ ਗਿਆਨ ਪ੍ਰਾਪਤ ਕਰ ਸਕਦਾ ਹੈ। ਆਤਮਿਕ ਤੇ ਰੂਹਾਨੀ ਗਿਆਨ 'ਚ ਅੰਤਰ ਹੈ। ਵੇਖਣ ਨੂੰ ਦੋਵੇਂ ਇੱਕ ਹੀ ਲੱਗਦੇ ਹਨ। ਦੋਨਾਂ 'ਚ ਸਾਂਝੇ ਗੁਣ ਵੀ ਹਨ, ਜਿਵੇਂ ਮਾਫ ਕਰ ਦੇਣਾ, ਦਿਆਲੂਪੁਣਾ, ਨਿਮਰਤਾ, ਸੱਚ ਬੋਲਣਾ ਤੇ ਸੱਚ ਤੇ ਚੱਲਣਾ, ਕਿਸੇ ਤੇ ਕੋਈ ਆਸ ਨਾ ਰੱਖਣੀ ਰੱਬ ਤੋਂ ਬਿਨਾਂ।
ਪਰ ਫਿਰ ਵੀ ਇਹਨਾਂ ਵਿੱਚ ਅੰਤਰ ਹੈ। ਆਤਮਿਕ ਗਿਆਨ ਆਪਣੀ ਕੋਸ਼ਿਸ਼ ਨਾਲ ਪ੍ਰਾਪਤ ਹੁੰਦਾ ਹੈ, ਬ੍ਰਹਮ ਗਿਆਨ ਕੇਵਲ ਤੇ ਕੇਵਲ ਗੁਰੂ ਬਖਸ਼ਿਸ਼ ਹੈ। ਆਤਮਿਕ ਗਿਆਨ ਅਸਲ ਵਿੱਚ ਮਨ ਅਤੇ ਆਤਮਾ ਦਾ ਗਿਆਨ ਹੈ, ਬ੍ਰਹਮ ਗਿਆਨ ਬ੍ਰਹਮ ਅਤੇ ਆਤਮਾ ਦਾ ਗਿਆਨ ਹੈ। ਆਤਮਿਕ ਗਿਆਨ ਇਹ ਸਿੱਖਿਆ ਜਾ ਸਕਦਾ ਹੈ, ਬ੍ਰਹਮ ਗਿਆਨ ਸਿੱਖਿਆ ਤੇ ਸਿਖਾਇਆ ਨਹੀਂ ਜਾ ਸਕਦਾ, ਕੇਵਲ ਬਖਸ਼ਿਸ਼ ਹੁੰਦੀ ਹੈ, ਸਿੱਧਾ ਮਨ ਵਿੱਚ ਉਤਰਦਾ ਹੈ। ਆਤਮਿਕ ਗਿਆਨੀਆਂ ਵਿੱਚ ਭੀਸ਼ਮ ਪਿਤਾਮਾ, ਦਰੋਣਾਚਾਰੀਆ, ਕਿਰਪਾਚਾਰੀਆ ਸ਼ਾਮਲ ਹਨ। ਕ੍ਰਿਸ਼ਨ ਜੀ ਬ੍ਰਹਮ ਗਿਆਨੀ ਸਨ ਮਹਾਭਾਰਤ ਅਨੁਸਾਰ। ਬ੍ਰਹਮ ਗਿਆਨੀ ਕੋਲ ਆਤਮਿਕ ਗਿਆਨ ਪਹਿਲਾਂ ਹੀ ਹੁੰਦਾ ਹੈ, ਪਰ ਆਤਮਿਕ ਗਿਆਨੀ ਕੋਲ ਬ੍ਰਹਮ ਗਿਆਨ ਦੀ ਅਣਹੋਂਦ ਹੁੰਦੀ ਹੈ। ਆਤਮਿਕ ਗਿਆਨ ਸਤੋਗੁਣੀ ਹੁੰਦਾ ਹੈ, ਬ੍ਰਹਮ ਗਿਆਨ ਰੂਹਾਨੀ ਤੇ ਨੂਰਾਨੀ ਹੁੰਦਾ ਹੈ। ਆਤਮਿਕ ਗਿਆਨ ਓਬਜੈਕਟਿਵ ਹੈ, ਬ੍ਰਹਮ ਗਿਆਨ ਸਬਜੈਕਟਿਵ ਹੈ। ਰੂਹਾਨੀ ਅਤੇ ਨੂਰਾਨੀ 'ਚ ਵੀ ਭੇਦ ਹੈ। ਰੂਹਾਨੀ ਰੂਹ ਨਾਲ ਇੱਕ ਮਿੱਕ ਹੋਇਆ ਹੁੰਦਾ ਹੈ, ਨੂਰਾਨੀ ਰੱਬ ਨਾਲ ਇੱਕ ਮਿੱਕ ਹੁੰਦਾ ਹੈ। ਫਰਕ ਵਨਨੈਸ ਦਾ ਹੈ। ਰੂਹਾਨੀ ਰੱਬ ਤੋਂ ਬਿਨਾਂ ਹੋਰ ਤੇ ਵੀ ਥੋੜੀ ਬਹੁਤ ਆਸਥਾ ਰੱਖਦਾ ਹੈ। ਬੁੱਧ ਜੀ ਰੂਹਾਨੀ ਸਨ, ਨੂਰਾਨੀ ਨਹੀਂ ਸਨ। ਉਹ ਰੱਬ ਵਿੱਚ ਵਿਸ਼ਵਾਸ ਨਹੀਂ ਸੀ ਕਰਦੇ। ਰੂਹਾਨੀ ਦੀ ਡਿਟੈਚਮੈਂਟ ਪੂਰੀ ਨਹੀਂ ਹੁੰਦੀ। ਆਤਮਿਕ ਗਿਆਨੀ ਤੋਂ ਤਾਂ ਉੱਪਰ ਹੁੰਦਾ ਹੈ, ਪਰ ਨੂਰਾਨੀ ਮਹਾਂਪੁਰਸ਼ ਦੀ ਕਰਮ ਕਰਨ ਪ੍ਰਤੀ ਪੂਰੀ ਡਿਟੈਚਮੈਂਟ ਨਿਕਰਮੀ ਹੁੰਦੀ ਹੈ। ਹਉਮੈ ਵਿਹੀਨ ਹੋਣ ਕਰਕੇ ਸਭ ਕਰਮ ਰੱਬ ਅਤੇ ਗੁਰੂ ਸੇਧਤ ਅਤੇ ਸੰਬੰਧਿਤ ਹੁੰਦੇ ਹਨ। ਪੁੰਨ ਪਾਪ ਤੋਂ ਉੱਪਰ ਉੱਠ ਜਾਂਦਾ ਹੈ, ਪੂਰੀ ਤਰ੍ਹਾਂ ਨਿਰਾਸਾ ਹੁੰਦਾ ਹੈ। ਐਕਸਪੈਕਟ ਨਾਟ, ਗ੍ਰਾਈਡ ਨਾਟ ਦੇ ਸਿਧਾਂਤ ਤੇ ਚੱਲਦੇ ਹਨ ਦੋਵੇਂ, ਪਰ ਨੂਰਾਨੀ ਦਾ ਇਹ ਗੁਣ ਨਿਰਾਲਾ ਹੁੰਦਾ ਹੈ। ਸਾਰੇ ਬਾਣੀਕਾਰ ਇਸ ਨੂਰਾਨੀ ਸ਼੍ਰੇਣੀ ਵਿੱਚ ਆਉਂਦੇ ਹਨ। ਜਪਣ ਅਤੇ ਸਿਮਰਨ ਵਿੱਚ ਅੰਤਰ ਪਹਿਲੀ ਪੋਥੀ ਵਿੱਚ ਨੂਰਾਨੀ ਝਲਕਾਰਾ ਵਿੱਚ ਦਿੱਤਾ ਗਿਆ ਹੈ। ਸਿਮਰਨ ਵਿੱਚ ਤਾਂ ਰੱਬ ਬੰਦੇ ਨੂੰ ਆਪ ਯਾਦ ਕਰਦਾ ਹੈ, ਇਹ ਸਾਡੇ ਵੱਸ ਦਾ ਨਹੀਂ। ਹੁਕਮ ਹੈ, ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੇ ਰਵਾਲਾ। ਜਪ ਅਸੀਂ ਆਪ ਕਰਨਾ ਹੈ, ਭਾਵੇਂ ਕਿ ਸੰਸਕਾਰ ਪ੍ਰੇਰਿਤ ਕਰਦੇ ਹਨ। ਜਪ ਨਾਲ ਗੁਰੂ ਭੇਟਾ ਹੋਣੀ ਹੈ, ਬਾਅਦ ਵਿੱਚ ਸਿਮਰਨ ਗੁਰੂ ਨੇ ਨਵਾਜਿਸ਼ ਕਰਨਾ ਹੈ। ਆਓ ਧਿਆਉਣੇ ਵਿੱਚ ਅਤੇ ਅਰਾਧਨੇ ਵਿੱਚ ਅੰਤਰ ਦੇਖੀਏ। ਇਹ ਦੋਨੋਂ ਭੇਦਾ ਭੇਦ ਹਨ, ਇੱਕ ਦੂਜੇ ਲਈ ਵਰਤੇ ਗਏ ਹਨ, ਪਰ ਦੋਹਾਂ ਵਿੱਚ ਅੰਤਰ ਵੀ ਹੈ, ਜਿਵੇਂ ਸੋਨਾ ਅਤੇ ਸੋਨੇ ਦਾ ਕੜਾ, ਮਿੱਟੀ ਅਤੇ ਮਿੱਟੀ ਦੀ ਸੁਰਾਹੀ। ਅਰਾਧਨਾ ਗੁਰੂ ਇਸ਼ਟ ਦੇ ਸਾਹਮਣੇ ਬੈਠ ਕੇ ਹੁੰਦਾ ਹੈ, ਫੋਕਸ ਅੱਖਾਂ ਵਿੱਚ ਹੁੰਦਾ ਹੈ। ਧਿਆਉਣਾ ਮਨ ਨੂੰ ਇਕਾਗਰ ਕਰਕੇ, ਨੇਤਰ ਬੰਦ ਕਰਕੇ ਹੁੰਦਾ ਹੈ, ਫੋਕਸ ਕੰਨਾਂ ਰਾਹੀਂ ਮਨ ਵਿੱਚ ਹੁੰਦਾ ਹੈ।
ਗੁਰਮਤਿ ਵਿੱਚ ਧਿਆਉਣਾ ਪ੍ਰਵਾਨ ਹੈ, ਕਿਉਂਕਿ ਗੁਰਬਾਣੀ ਸ਼ਰਵਣ ਦਰਸ਼ਨ ਹੈ, ਨੇਤਰ ਦਰਸ਼ਨ ਨਹੀਂ। ਸ਼ਬਦ ਗੁਰੂ ਹੈ, ਆਕਾਰ ਗੁਰੂ ਨਹੀਂ ਹੈ। ਸਰੀਰ ਤੇ ਆਕਾਰ ਨਾਸ਼ਵਾਨ ਹਨ। ਸ਼ਬਦ ਅਗੋਚਰ ਅਤੇ ਅਗੰਮ ਹੈ, ਇਹ ਧਿਆਇਆ ਹੀ ਜਾ ਸਕਦਾ ਹੈ। ਕਈ ਭੋਲੇ ਭਾਲੇ ਸ਼ਰਧਾਲੂ ਰੁਮਾਲਾ ਸਾਹਿਬ ਚੁੱਕ ਕੇ ਦਰਸ਼ਨ ਕਰਦੇ ਹਨ। ਇਹ ਗੁਰਮਤਿ ਵਿੱਚ ਪ੍ਰਵਾਨ ਨਹੀਂ ਹੈ। ਘਰ ਬੈਠੇ ਹੀ ਗੁਰੂ ਧਿਆਇਆ ਜਾ ਸਕਦਾ ਹੈ। ਸੰਗਤ ਵਿੱਚ ਜਾਣਾ ਮੁੱਢਲਾ ਤੇ ਜ਼ਰੂਰੀ ਕਰਮ ਹੈ। ਸੰਗਤ ਦੇ ਰਾਹੀਂ ਮਿੱਠਾ ਪਾਇਆ ਜਾਂਦਾ ਹੈ ਤੇ ਸ਼ਬਦ ਦੀ ਡੰਡੀ ਨਾਲ ਹਿਲਾ ਕੇ ਮਿੱਠਾ ਬਣਾਇਆ ਜਾਂਦਾ ਹੈ। ਸੰਗਤ ਵਿੱਚ ਮਨ ਦੀ ਮੈਲ ਉਗਲ ਜਾਂਦੀ ਹੈ ਤੇ ਸ਼ਬਦ ਦੇ ਰਿੜਕਣ ਨਾਲ ਮੈਲ ਬਾਹਰ ਆ ਜਾਂਦੀ ਹੈ। ਸਿਮਰਨ ਨਾਲ ਮਨ ਰੂਪੀ ਕੱਪੜਾ ਸੁਕਾ ਕੇ ਪਹਿਨਣ ਲਈ ਤਿਆਰ ਕੀਤਾ ਜਾਂਦਾ ਹੈ। ਸੋ ਜਿੱਥੇ ਵੀ ਗੁਰਬਾਣੀ ਆਰਾਧਨ ਦਾ ਜ਼ਿਕਰ ਹੈ, ਉਥੇ ਮੁਰਾਦ ਧਿਆਉਣ ਤੋਂ ਹੀ ਹੈ। ਇਹ ਬੁੱਝਣ ਦੀ ਗੱਲ ਹੈ। ਲਿਟਰਲ ਅਰਥ ਹੋਰ ਹੁੰਦੇ ਹਨ ਤੇ ਬੁੱਝਣ ਤੇ ਗੱਲ ਹੋਰ ਨਿਕਲਦੀ ਹੈ। ਹੁਕਮ ਹੈ, ਸ਼ਬਦਾਂ ਮਾਹੇ ਵਖਾਣੀਏ, ਬਿਰਲਾ ਤਾਂ ਬੂਝੇ ਕੋਇ। ਆਤਮਾ ਅਤੇ ਬ੍ਰਹਮ ਦਲੀਲ ਅਤੇ ਇੰਸਟਰਕਸ਼ਨ ਨਾਲ ਨਹੀਂ ਮਿਲ ਸਕਦੇ। ਇਹ ਤਾਂ ਕੇਵਲ ਸਮਾਧੀ, ਮੈਡੀਟੇਸ਼ਨ ਅਤੇ ਆਤਮ ਚਿੰਤਨ, ਇੰਟਰੋਸਪੈਕਸ਼ਨ ਨਾਲ ਹੀ ਮਿਲੇ ਜਾ ਸਕਦੇ ਹਨ। ਇਹਨਾਂ 'ਚ ਸਮਾਇਆ ਤਾਂ ਜਾ ਸਕਦਾ ਹੈ, ਪਰ ਇਹਨਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਭੇਦਾ ਭੇਦ ਦਾ ਇੱਕ ਰੂਪ ਹੋਰ। ਹੁਕਮ ਹੈ, ਡਰ ਘਰ, ਘਰ ਡਰ, ਡਰ ਡਰ ਜਾਏ। ਦੁਨਿਆਵੀ ਡਰ ਤੇ ਰੂਹਾਨੀ ਡਰ ਦੋਵੇਂ ਇੱਕੋ ਤਰ੍ਹਾਂ ਲਿਖੇ ਜਾਂਦੇ ਹਨ। ਬੁੱਝ ਕੇ ਪਤਾ ਚੱਲਦਾ ਹੈ ਕਿ ਕਿਹੜੇ ਡਰ ਦੀ ਗੱਲ ਹੋ ਰਹੀ ਹੈ। ਇਸ ਮਹਾਂਵਾਕ ਦੇ ਅਰਥ ਇਸ ਤਰ੍ਹਾਂ ਬਣਦੇ ਹਨ ਕਿ ਨਿਰਮਲ ਭਉ ਵਿੱਚ ਘਰ ਹੈ, ਘਰ ਵਿੱਚ ਹੀ, ਹਿਰਦੇ ਵਿੱਚ ਹੀ ਨਿਰਮਲ ਭਉ ਹੈ। ਇਸੇ ਨਿਰਮਲ ਭਉ ਨਾਲ ਦੁਨਿਆਵੀ ਡਰ ਹਟ ਜਾਂਦਾ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਡਰ ਦਾ ਹੀ ਜ਼ਿਕਰ ਹੈ। ਨਿਰਮਲ ਭਉ ਬਹੁਤ ਘੱਟ ਹੈ, ਪਰ ਪ੍ਰਕਰਨ ਅਨੁਸਾਰ ਪਤਾ ਚੱਲ ਜਾਂਦਾ ਹੈ ਕਿ ਕਿਹੜੇ ਭਉ ਦੀ ਬਾਤ ਗੁਰੂ ਜੀ ਪਾ ਰਹੇ ਹਨ। ਸ਼ਬਦ ਅਤੇ ਨਾਮ ਵੀ ਭੇਦਾ ਭੇਦ ਹਨ, ਭਾਵੇਂ ਕਿ ਸ਼ਬਦ ਤੋਂ ਮੁਰਾਦ ਗੁਰਬਾਣੀ ਹੈ ਤੇ ਨਾਮ ਪਰਮਾਤਮਾ ਦੇ ਕਿਸੇ ਖਾਸ ਹਾਲਾਤ ਵਿੱਚ ਪ੍ਰਗਟ ਹੋਇਆ ਹੁੰਦਾ ਹੈ। ਦੋਵੇਂ ਇੱਕ ਵੀ ਹਨ, ਪਰ ਪਰਸਨੈਲਿਟੀ ਵਿੱਚ ਅੰਤਰ ਵੀ ਹੈ। ਜੇ ਦੋਵਾਂ ਦਾ ਲਿਟਰਲ ਅਰਥ ਹੀ ਮੰਨੀਏ ਤਾਂ ਬਾਣੀ ਹੀ ਦੀ ਸਹੀ ਸਮਝ ਨਹੀਂ ਪੈਂਦੀ। ਕਈ ਵਿਦਵਾਨ ਟਪਲਾ ਖਾ ਜਾਂਦੇ ਹਨ ਕਿ ਸ਼ਬਦ ਹੀ ਨਾਮ ਹੈ, ਨਾਮ ਕੁਝ ਵੀ ਨਹੀਂ। ਅਜਿਹਾ ਨਹੀਂ ਹੈ। ਦੋਵਾਂ ਦੀ ਆਪਣੀ ਕਿਰਿਆਕਾਰ ਹੈ। ਸ਼ਬਦ ਨਾਲ ਨਾਮ ਉਤਪੰਨ ਹੁੰਦਾ ਹੈ ਤੇ ਨਾਮ ਮਨ ਨੂੰ ਨਿਖਾਰ ਕੇ ਰੱਬ ਨਾਲ ਮਿਲਾ ਦਿੰਦਾ ਹੈ। ਹੁਕਮ ਹੈ, ਨਾਨਕ ਨਾਮੇ ਲਾਏ ਸਵਾਰਿਅਨ, ਸ਼ਬਦੇ ਲਏ ਮਿਲਾਏ। ਪੂਰੀ ਰੂਹਾਨੀਅਤ ਹੀ ਨੂਰਾਨੀਅਤ ਕਹਾਉਂਦੀ ਹੈ। ਨੂਰਾਨੀਅਤ ਦੀ ਪਹਿਲੀ ਮੰਜ਼ਿਲ ਰੂਹਾਨੀਅਤ ਹੈ। ਰੂਹਾਨੀਅਤ ਸਤੋਗੁਣ ਅਤੇ ਨੂਰਾਨੀਅਤ ਦੀ ਵਿਚਕਾਰਲੀ ਕੜੀ ਹੈ। ਇਹਨਾਂ ਤਿੰਨਾਂ ਵਿੱਚ ਕੁਝ ਗੁਣ ਸਾਂਝੇ ਹਨ, ਪਰ ਸਤੋਗੁਣ ਅਤੇ ਰੂਹਾਨੀਅਤ ਪੂਰੀ ਤਰ੍ਹਾਂ ਖੁਦ ਮੁਖਤਿਆਰ ਨਹੀਂ, ਸੁਪਰੀਮ ਨਹੀਂ ਹਨ।
ਨੂਰਾਨੀਅਤ ਕੇਵਲ ਇੱਕ ਬ੍ਰਹਮ ਤੇ ਖੜੀ ਹੈ। ਇਹ ਮੋਨਿਸਟਿਕ ਹੈ। ਇਸ ਵਿੱਚ ਕੋਈ ਦੂਜਾ ਭਾਵ, ਡੁਅਲਿਟੀ ਨਹੀਂ ਹੈ, ਐਸੋਟਰਿਕ ਹੈ। ਇਹਨਾਂ ਅਵਸਥਾ ਨੂੰ ਪਹੁੰਚਣ ਲਈ ਗੁਰੂ ਦੀ ਨਵਾਜ਼ਿਸ਼ ਦੀ ਸਖਤ ਲੋੜ ਹੈ। ਖਾਸ ਕਰ ਨੂਰਾਨੀ ਹੋਣ ਲਈ। ਸਤੋ ਗੁਣ ਤਾਂ ਸਿੱਖਿਆ ਵੀ ਜਾ ਸਕਦਾ ਹੈ, ਇਹ ਅਖਲਾਕੀ ਹੁੰਦਾ ਹੈ। ਦੁਨਿਆਵੀ ਧਰਮ ਗੁਰੂ ਵੀ ਅਖਲਾਕ ਸਿਖਾ ਸਕਦਾ ਹੈ, ਪਰ ਉੱਪਰਲੇ ਦੋਵੇਂ ਗੁਣ ਕੇਵਲ ਕਿਰਪਾ ਤੇ ਮੁਨਹਸਰ ਹਨ। ਇਹਨਾਂ ਗੁਣਾਂ ਨੂੰ ਪਾਉਣ ਲਈ IQ ਅਤੇ EQ ਵੱਧ ਹੋਣਾ ਵੀ ਇੱਕ ਵਾਧੂ ਗੁਣ ਹੈ। ਇੱਕ ਅਨਪੜ੍ਹ ਬੰਦਾ ਵੀ ਜੇ IQ ਤੇਜ਼ ਹੋਵੇ ਤਾਂ ਛੇਤੀ ਗੱਲ ਬੁੱਝ ਲੈਂਦਾ ਹੈ। IQ ਵੀ ਪਰਮਾਤਮਾ ਵੱਲੋਂ ਵਰੋਸਾਇਆ ਇੱਕ ਗੁਣ ਹੈ। ਜ਼ਿਆਦਾ ਪੜ੍ਹਾਈ ਸਹਾਇਕ ਤਾਂ ਹੋ ਸਕਦੀ ਹੈ, ਪਰ ਜ਼ਰੂਰੀ ਨਹੀਂ। ਜ਼ਰੂਰੀ ਤਾਂ ਸਾਡੇ ਮਨ ਅਤੇ ਬੁੱਧੀ ਦਾ ਆਪਾ ਤਿਆਗ, ਸਰੈਂਡਰ ਹੈ। ਇਹ ਤਿਆਗ ਅਤੇ IQ ਮਿਲ ਕੇ ਅਵਸਥਾ ਜਲਦੀ ਬਣਾ ਦਿੰਦੇ ਹਨ। ਤੀਖਣ ਇੰਟੈਲੀਜੈਂਸ, ਇਮੋਸ਼ਨਲ ਕੋਸ਼ੈਂਟ ਕਿਸੇ ਗੁਰੂ ਦੁਆਰਾ ਬਖਸ਼ੇ ਬੰਦੇ ਵਿੱਚ ਹੁੰਦੇ ਹਨ। ਭਗਤੀ ਸਬਜੈਕਟਿਵ ਹੈ, ਇਹ ਟਰਾਂਸੈਂਡੈਂਟਲ ਹੈ। ਇਹ ਕਿਸੇ ਆਬਜੈਕਟ ਰਾਹੀਂ ਪ੍ਰਾਪਤ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਸਾਡੇ ਇੰਦਰੇ ਅਤੇ ਮਨ ਲਿਬੜੇ ਹੋਏ ਹਨ। ਆਤਮਾ ਨੇ ਦਿਵ ਬਣ ਕੇ ਹੀ ਸਾਰੇ ਸਰੀਰ ਨੂੰ ਦਿਵ ਬਣਾਉਣਾ ਹੈ। ਜਦੋਂ ਗੁਰੂ ਆਪਣੇ ਭੱਥੇ ਚੋਂ ਇੱਕ ਸ਼ਬਦ ਰੂਪੀ ਤੀਰ ਦਾਗ ਦਿੰਦਾ ਹੈ ਤਾਂ ਮਨ ਅਤੇ ਬੁੱਧੀ ਲੰਗੜਾਉਣ ਲੱਗਦੀਆਂ ਹਨ ਤੇ ਆਪਣਾ ਹਉਮੈ ਵਾਲਾ ਸੁਭਾਅ ਬਦਲ ਕੇ ਨਿਮਰਤਾ ਵਿੱਚ ਆ ਜਾਂਦੀਆਂ ਹਨ। ਫਿਰ ਨਿਸ਼ਾਨਾ ਪਰਿਪੂਰਨ ਬ੍ਰਹਮ ਤੇ ਲੱਗਦਾ ਹੈ। ਸੋ ਸਾਡੀ ਅਰਦਾਸ ਹਰ ਵਕਤ ਇਹ ਹੋਣੀ ਚਾਹੀਦੀ ਹੈ ਕਿ ਹੇ ਗੁਰੂ ਜੀ, ਮੈਨੂੰ ਛੋਟਾ ਕਰ ਦਿਓ, ਮੈਨੂੰ ਮਸਕੀਨ ਗਰੀਬ ਬਣਾ ਕੇ, ਮੇਰੀ ਹਉਮੈ ਤੋੜ ਕੇ ਨਿਰਮਾਣ ਬਣਾ ਕੇ ਦਿਓ। ਇਹ ਗੱਲ ਹੋਰ ਹੈ ਕਿ ਨੀਵਾਂ ਹੋ ਕੇ ਜਗਤ ਤੋਂ ਵੀ ਉੱਚਾ ਹੋ ਜਾਂਦਾ ਹੈ। ਗੁਰੂ ਵਾਕ ਹੈ, ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।